Haryana 'ਚ 25 ਲੱਖ ਵੋਟਾਂ ਚੋਰੀ ਕਰਕੇ ਬੀਜੇਪੀ ਨੇ ਆਪਦੀ ਸਰਕਾਰ ਬਣਾਈ ਆ। ਰਾਹੁਲ ਗਾਂਧੀ ਨੇ ਸਿੱਧਾ ਸਿੱਧਾ ਦੋਸ਼ ਲਾਇਆ ਕਿ Haryana 'ਚ ਚੋਰੀ ਦੀ ਸਰਕਾਰ ਆ ਤੇ ਇਹ ਵੋਟਾਂ ਦੀ ਚੋਰੀ ਨੂੰ ਸਬੂਤਾਂ ਦੇ ਨਾਲ ਮੀਡੀਆ ਦੇ ਅੱਗੇ ਰੱਖਿਆ। ਸਾਰਿਆਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ ਜਦੋਂ ਬ੍ਰਾਜ਼ੀਲ ਦੇਸ਼ ਦੀ ਇੱਕ ਮਾਡਲ Haryana 'ਚ 22 ਵੋਟਾਂ ਪਾਉਂਦੀ ਆ, ਉਹ ਵੀ ਅਲੱਗ-ਅਲੱਗ VOTING booth ਤੇ। ਅਸਲ 'ਚ ਇਸ ਮਾਡਲ ਦੀ ਫੋਟੋ ਇੰਟਰਨੈਟ ਤੋਂ ਚੱਕ ਕੇ ਇਹਨੂੰ ਕਦੇ ਸੀਮਾ ਬਣਾ ਕੇ, ਕਦੇ ਸਵੀਟੀ ਬਣਾ ਕੇ ਤੇ ਕਦੇ ਮਨਜੀਤ ਬਣਾ ਕੇ ਇਹਦੀ ਫੋਟੋ ਵਰਤ ਕੇ ਜਾਲੀ ਵੋਟਾਂ ਪਾਈਆਂ ਗਈਆਂ ਤੇ ਨਾਲ ਇਸ ਚੀਜ਼ ਦਾ ਸਬੂਤ ਵੀ ਦਿੱਤਾ ਗਿਆ, ਜਿੱਥੇ ਇਹ ਸਕੈਨਰ ਨੂੰ ਸਕੈਨ ਕਰਕੇ ਤੁਸੀਂ ਇਸ ਮਾਡਲ ਦਾ ਅਸਲੀ ਪੇਜ ਵੇਖ ਸਕਦੇ ਆ। Haryana 'ਚ 25 ਲੱਖ ਵੋਟਾਂ ਦੀ ਚੋਰੀ ਪੰਜ ਤਰੀਕਿਆਂ ਨਾਲ ਹੋਈ ਆ। ਪਹਿਲੇ ਤੇ ਆ ਗਏ ਡੁਪਲੀਕੇਟ ਵੋਟਰ, ਜਿਵੇਂ ਹੁਣੇ ਆਪਾਂ ਉਸ ਮਾਡਲ ਦੀ ਗੱਲ ਕੀਤੀ ਆ ਕਿ ਇੱਕ ਫੋਟੋ ਨੂੰ ਵਰਤ ਕੇ ਕਈ ਸੌ ਜਾਲੀ ਵੋਟਾਂ ਦਾ ਪੈਣਾ। ਦੂਜੇ ਤੇ ਆ ਗਏ ਇਨਵੈਲਿਡ ਐਡਰੈਸ, ਜਿਹੜੇ ਐਡਰੈਸ ਨੂੰ ਵੈਰੀਫਾਈ ਵੀ ਨਹੀਂ ਕੀਤਾ ਜਾ ਸਕਦਾ। ਤੇ ਫੇਰ ਆ ਗਏ ਬਲਕ ਵੋਟਰਸ, ਮਤਲਬ ਕਿਸੇ ਵੀ ਇੱਕ ਜਗ੍ਹਾ ਤੋਂ ਕਈ ਕਈ ਵੋਟਾਂ ਦਾ ਪੈਣਾ। ਜਿਵੇਂ ਤੁਸੀਂ ਆਹ ਬੀਜੇਪੀ ਲੀਡਰ ਦੇ ਘਰ ਦੀ ਐਗਜ਼ਾਮਪਲ ਦੇਖ ਰਹੇ ਹੋ ਕਿ ਉਹਦੇ ਹਾਊਸ ਨੰਬਰ 150 ਤੋਂ 66 ਵੋਟਾਂ ਤੇ ਹਾਊਸ ਨੰਬਰ 265 ਚੋਂ 501 ਵੋਟਾਂ, ਤੇ ਜਿਹੜਾ ਚੌਥਾ ਤੇ ਪੰਜਵਾਂ ਖਾਨਾ ਤੁਹਾਨੂੰ ਖਾਲੀ ਦਿਸ ਰਿਹਾ, ਮਿਸਯੂਜ਼ ਆਫ ਫਾਰਮ 6 ਤੇ 7, ਇਹ ਉਹ ਡੇਟਾ ਜੋ Election Commission ਵੱਲੋਂ ਰਾਹੁਲ ਗਾਂਧੀ ਤੇ ਉਹਦੀ ਟੀਮ ਨੂੰ ਦਿੱਤਾ ਹੀ ਨਹੀਂ ਗਿਆ। ਕਾਂਗਰਸ ਪਾਰਟੀ Haryana 'ਚ ਸਿਰਫ 22,000 ਵੋਟਾਂ ਤੋਂ ਹਾਰੀ ਹੈ ਤੇ ਰਾਹੁਲ ਗਾਂਧੀ ਦਾ ਇਹ ਕਹਿਣਾ ਕਿ ਜੇ 25 ਲੱਖ ਵੋਟਾਂ ਚੋਰੀ ਨਾ ਹੁੰਦੀਆਂ ਤਾਂ ਅੱਜ Haryana 'ਚ ਕਾਂਗਰਸ ਦੀ ਸਰਕਾਰ ਹੋਣੀ ਸੀ। ਸੋ Haryana 'ਚ 2 ਕਰੋੜ ਵੋਟਰ ਸੀ, ਜਿਹਦੇ ਚੋਂ 25 ਲੱਖ ਵੋਟਾਂ ਚੋਰੀ ਦੀਆਂ ਸੀ, ਮਤਲਬ ਹਰ 8 ਵੋਟਾਂ 'ਚੋਂ ਇੱਕ ਵੋਟ ਚੋਰੀ ਦੀ ਸੀ। ਮਤਲਬ ਇੰਨੀ ਵੋਟ ਚੋਰੀ ਹੋਣ ਤੋਂ ਬਾਅਦ ਵੀ ਕਾਂਗਰਸ ਸਿਰਫ 22,000 ਵੋਟਾਂ ਨਾਲ ਹਾਰੀ ਹੈ। ਜਦੋਂ ਰਾਹੁਲ ਗਾਂਧੀ ਨੇ ਥੋੜੇ ਮਹੀਨੇ ਪਹਿਲਾਂ ਇਹ ਸਾਰਾ ਵੋਟ ਚੋਰੀ ਦਾ ਮੁੱਦਾ ਚੱਕਿਆ ਸੀ, ਉਦੋਂ Election Commission ਵੱਲੋਂ ਕੋਈ ਚੱਜ ਦਾ ਜਵਾਬ ਨਹੀਂ ਆਇਆ ਤੇ ਜਿਹੜੀ ਸੀਸੀਟੀਵੀ ਫੁਟੇਜ ਰਿਲੀਜ਼ ਕਰਨ ਦੀ ਮੰਗ ਰਾਹੁਲ ਗਾਂਧੀ ਨੇ ਕੀਤੀ ਸੀ, ਉਸ ਮੰਗ ਨੂੰ Election Commission ਨੇ ਇਹ ਕਹਿ ਕੇ ਨਕਾਰਤਾ ਸੀ ਕਿ ਅਸੀਂ ਧੀਆਂ ਭੈਣਾਂ ਦੀ ਵੋਟ ਪਾਉਂਦਿਆਂ ਦੀ ਵੀਡੀਓ ਰਿਲੀਜ਼ ਨਹੀਂ ਕਰ ਸਕਦੇ, ਜਿਹੜੀ ਗੱਲ ਦੀ ਜਮਾਂ ਵੀ ਸੈਂਸ ਨਹੀਂ ਬਣਦੀ ਸੀ। ਉੱਥੋਂ ਲੋਕਾਂ ਨੂੰ ਸ਼ੱਕ ਹੋਇਆ ਕਿ Election Commission ਨੇ ਕੋਈ ਘਪਲਾ ਤਾਂ ਕੀਤਾ। ਹੁਣ ਇੱਥੇ ਦੋ ਚੀਜ਼ਾਂ ਹੋ ਸਕਦੀਆਂ। ਇੱਕ ਤਾਂ ਜਿਵੇਂ ਰਾਹੁਲ ਗਾਂਧੀ ਵੱਲੋਂ ਕਿਹਾ ਜਾ ਰਿਹਾ ਕਿ ਬੀਜੇਪੀ ਤੇ Election Commission ਦੋਵੇਂ ਰਲ ਕੇ ਇਹ ਘਪਲਾ ਕਰ ਰਹੇ ਆ, ਤੇ ਦੂਜੇ ਪਾਸੇ ਇਹ ਗੱਲ ਕਿ Election Commission ਨੂੰ ਇਹ ਸਾਰੇ ਘਪਲੇ ਦਾ ਪਤਾ ਹੀ ਨਹੀਂ ਸੀ ਤੇ ਉਹਨਾਂ ਤੋਂ ਇਹ ਚੀਜ਼ ਕੰਟਰੋਲ ਹੀ ਨਹੀਂ ਹੋਈ। ਹੁਣ ਇਹਦਾ ਜਵਾਬ Election Commission ਨੂੰ ਆਪ ਆ ਕੇ ਦੇਣਾ ਪੈਣਾ, ਕਿਉਂਕਿ ਰਾਹੁਲ ਗਾਂਧੀ ਵੱਲੋਂ ਥੱਬਾ ਭਰ ਕੇ ਸਬੂਤ ਲਿਆਂਦੇ ਗਏ ਆ। ਬਾਕੀ ਤੁਹਾਨੂੰ ਕੌਣ ਸਹੀ ਲੱਗਦਾ, ਕਮੈਂਟ ਕਰਕੇ ਜਰੂਰ ਦੱਸਿਓ।